ਘਰ ਜਸਵੀਰ ਸਿੰਘ ਪਿੰਡ ਚੇਲਾ, ਘਰ ਘਰ ਜਸਵੀਰ ਸਿੰਘ ਪਿੰਡ ਚੇਲਾ, ਪਿੰਡ ਚੇਲਾ ਪੁੱਜੇ।
ਨਾਂ ਕੀ ਵੀਰ ਤੇਰਾ?
ਬਲਦੇਵ ਸਿੰਘ ਸਰ।
ਕਿਹੜਾ ਪਿੰਡ ਹੈ?
ਭਿੱਖੀਵਿੰਡ।
ਜਿਹੜੀ ਗੋਲੀ ਤੇਰੇ ਲੱਗੀ, ਕਿੱਦਾਂ ਲੱਗੀ ਹੈ?
ਸਰ, ਮੈਂ ਤਰੀਕ ਤੋਂ ਆਉਂਦਿਆ ਵਾਂ ਤਰਨਤਾਰਨ ਨੂੰ, ਠੀਕ ਆ, ਤੇ ਗੱਡੀ ਮੇਰੇ ਸਵਿਫਟ ਇਹਨਾਂ ਪਹਿਲਾਂ ਮਗਰ ਲਾਈ ਸੀ, ਅੱਗੇ ਪਿੱਛੇ ਕਰਦੇ ਸੀ, ਚਲੋ ਅਸੀਂ ਪਤਾ ਨਹੀਂ ਸਾਨੂੰ ਵੀ ਅਸੀਂ ਕਿਹਾ ਕੀ ਪਤਾ ਕਿਹਦੀ ਆ ਕਿਹਦੀ ਨਹੀਂ, ਅਸੀਂ ਗੌਰ ਨਹੀਂ ਕੀਤਾ। ਤੇ ਮੇਰੇ ਨਾਲ ਦੇ ਮੈਨੂੰ ਸਟੇਡੀਅਮ ਹਾਈ ਸਕੂਲ ਲਾਗੇ ਲਾਗੇ ਚੱਲ ਗਏ ਆ। ਮੈਂ ਬਾਥਰੂਮ ਕਰਨ ਗਿਆ ਵਾਂ, ਠੀਕ ਆ, ਉਦੋਂ ਇਹਨਾਂ ਮੇਰੇ ਫਾਇਰਿੰਗ ਇੱਕ ਇਹਨਾਂ ਫਾਇਰ ਤਾਂ ਨੂੰ ਮਾਰਿਆ ਵਾ, ਮੈਂ ਪਿੱਛਾ ਭੌਂਕੇ ਵੇਖਿਆ ਵਾ ਤੇ ਠੀਕ ਆ, ਇਹ ਹੀ ਇਹ ਭੀਮਾ ਹੀ ਤੇ ਜ- ਜ- ਜਸ਼ਨਦੀਪ ਸਿੰਘ ਉਰਫ ਭੀਮਾ, ਬਿੱਲਾ ਹੀ ਪਹੂਵਿੰਡ ਵਾਲਾ, ਠੀਕ ਆ, ਤੇ ਲੱਭੂ ਹੀ ਪਹੂਵਿੰਡ ਵਾਲਾ, ਤੇ ਦੂਜਾ ਮੇਰਾ ਬਰਲਾ ਝੁਰਲੂ ਹੀ, ਤੇ ਇੱਕ ਦੂਜਾ ਕੀ ਉਹਨੂੰ ਗੋਪੀ ਬੀਬੀ ਹੀ ਵਾੜੇ ਦਾ ਭਿੱਖੀਵਿੰਡ ਦਾ ਏ, ਠੀਕ ਆ, ਤੇ ਦੂਜਾ ਇੱਕ ਹੋਰ ਹੀ ਹੈਪੀ ਹੀ ਡੀਜੇ ਵਾਲਾ ਲੱਗੋਂ ਵਾਲਾ। ਬਸ ਇਹੋ ਜਾਣੇ ਆ ਸਰ, ਬਾਕੀ ਪੰਜ ਛੇ ਹਨ ਹੋਰ ਮੁੰਡੇ ਸੀ, ਉਹਨਾਂ ਦਾ ਮੈਨੂੰ ਨਹੀਂ ਪਤਾ ਕਿਹੜੇ ਕਿਹੜੇ।
ਕਿੰਨੇ ਕੁ ਹਥਿਆਰ ਸੀ?
ਹਥਿਆਰ ਉਹਨਾਂ ਕੋਲੇ ਸਾਰਿਆਂ ਕੋਲੇ ਹੀ ਅੱਠ ਨੌ ਹਥਿਆਰ ਹੀ ਉਹਨਾਂ ਕੋਲੇ। ਜਦੋਂ ਮੈਂ ਡਿੱਗ ਗਿਆ ਵਾਂ, ਠੀਕ ਆ, ਗੋਲੀ ਮੇਰੇ ਲੱਗ ਗਈ ਆ ਪੱਟ ਤੇ, ਤਾਂ ਵੀ ਨਹੀਂ ਇਹਨਾਂ ਮੇਰਾ ਫਾਇਰਿੰਗ ਕਰਨ ਹਟੇ, ਫਾਇਰਿੰਗ ਕਰਦੇ ਰਹੇ ਆ ਇਹ।
ਕਿੰਨੇ ਕੁ ਫਾਇਰ ਅੰਦਾਜ਼ਾ ਹੋਏ?
ਫਾਇਰ ਘੱਟੋ ਘੱਟ ਨਹੀਂ ਮੇਰੇ ਨਤੀਜੇ ਨਾਲ ਅੱਠ ਨੌ ਫਾਇਰ ਦਸ ਕੀਤੇ ਇਹਨਾਂ ਲਾਗੇ। ਹਾਂਜੀ।
ਫਿਰ ਤੈਨੂੰ ਚੁੱਕ ਕੇ ਕੌਣ ਲਿਆ ਉੱਥੇ?
ਚੁੱਕ ਕੇ ਵੀਰ ਜੀ ਮੇਰੇ ਨਾਲ ਦੇ ਆ ਗਏ ਉਧਰੋਂ ਮੁੰਡੇ, ਪਰਲੀ ਸਾਈਡ ਤੇ ਉੱਥੇ ਬਈ ਖਲੋਈਦਾ ਏ, ਠੀਕ ਆ, ਉੱਥੋਂ ਉਹਨਾਂ ਵੇਖਿਆ ਜਦੋਂ ਫਾਇਰਿੰਗ ਹੋਈ, ਉਹਨਾਂ ਵੇਖਿਆ ਏ ਤੇ ਇਹ ਫਾਇਰ ਮਾਰ ਕੇ ਤੇ ਜਿਹੜੀ ਗਲੀ ਆ ਪੈਟਰੋਲ ਪੰਪ ਵਾਲੀ, ਅਹ ਪੱਟੀ ਰੋਡ ਵਾਲੀ, ਪੈਟਰੋ- ਪੱਟੀ ਰੋਡ ਵਾਲੇ ਪੈਟਰੋਲ, ਇਹ ਗਲੀ ਥਾਣੀ ਭੱਜ ਗਿਆ, ਸਟੇਡੀਅਮ ਚੋਂ ਨਿਕਲ ਕੇ ਗਲੀ ਥਾਣੀ ਭੱਜ ਗਏ ਆ ਸਾਰੇ। ਉੱਥੇ ਕੈਮਰੇ ਵੀ ਲੱਗੇ ਆ।
ਉਹ ਦਰਖਾਸਤ ਦਿੱਤੀ ਤੁਸੀਂ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਮੰਗ ਕਰਦੇ?
ਮੰਗ ਸਾਨੂੰ ਇਨਸਾਫ ਹੀ ਚਾਹੀਦਾ ਵੀਰ ਜੀ।
ਕੀ ਨਾਮ ਆਦਾ?
ਮੇਰਾ ਨਾਂ ਵੀਨਾ।
ਜਿਹੜੇ ਮੁੰਡੇ ਤੇ ਗੋਲੀ ਲੱਗੀ, ਕੀ ਲੱਗਦਾ ਤੇਰਾ?
ਇਹ ਮੇਰਾ ਬੇਟਾ।
ਕੀ ਗੱਲ ਕੀ ਹੋਈ ਹੈ?
ਗੱਲ ਸਰ ਕੁਛ ਵੀ ਨਹੀਂ, ਗੱਲ ਤੇ ਇਹ ਹੈ ਕਿ ਤਰੀਕ ਦੇ ਅਠਾਈ ਤਰੀਕ ਉਹਨਾਂ ਨੇ ਦਿੱਤੀ ਹੋਈ ਸੀ ਤੇ ਇਹ ਤਰੀਕ ਤੋਂ ਹੀ ਕੀ ਗਏ ਘਰੋਂ, ਤੇ ਸਾਨੂੰ ਤੇ ਬਾਅਦ ਚ ਪਤਾ ਲੱਗਾ ਕਿ ਇਹਨੂੰ ਗੋਲੀ ਵੱਜੀ ਆ। ਅਸੀਂ ਇਹ ਪੁੱਛਿਆ ਕਿ ਕਿੱਥੇ ਵੱਜੀ ਆ, ਕ- ਕਿੰਨੇ ਮਾਰਿਆ, ਤੇ ਬਾਅਦ ਚ ਸਾਨੂੰ ਪਤਾ ਲੱਗਿਆ ਕਿ ਭੀਮੇ ਨੇ ਮਾਰੀਆਂ ਗੋਲੀਆਂ ਇਹਦੇ ਮਾਰੀਆਂ।
ਦਰਖਾਸਤ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਮੰਗ ਕਰਦੇ?
ਮੰਗ ਸਾਡੇ ਤਾਂ ਇਨਸਾਫ ਚਾਹੀਦਾ ਸਾਡੇ। ਮੇਰਾ ਬੱਚਾ ਪਹਿਲਾਂ ਵੀ ਲੜਾਈ ਦੇ ਵਿੱਚ ਨਹੀਂ ਸੀ ਹੈਗਾ, ਉਹਨਾਂ ਨੇ ਜਾਣ ਕੇ ਅੜਾਇਆ। ਮੈਂ ਇੰਨੇ ਪੈਸੇ ਲਾ ਕੇ ਤੇ ਮੈਂ ਇਹਨੂੰ ਕਢਵਾਇਆ ਸੀ ਬਾਹਰ, ਫੇਰ ਦੁਬਾਰਾ ਮੇਰੇ ਬੱਚੇ ਨੂੰ ਉਹਨਾਂ ਨੇ ਸੱਟ ਲਾਈ। ਸਾਡੇ ਨਾਲ ਕੋਈ ਵੈਰ ਨਹੀਂ ਸੀ ਉਹਨਾਂ ਦਾ, ਕੋਈ ਦੁਸ਼ਮਣੀ ਨਹੀਂ ਸੀ। ਜਦੋਂ ਭੀਮੇ ਨੂੰ ਗੋਲੀ ਵੱਜੀਆਂ ਸੀ, ਮੇਰੇ ਵੀਰ ਨੇ ਖੁਦ ਚੁੱਕ ਕੇ ਲਿਆਂਦਾ ਸੀ ਉਹਨੇ। ਉਹਨਾਂ ਵੈਰ ਇਹਦੇ ਨਿਕਾਲੇ ਲਈ ਕੱਢੇ ਸੀ। ਮੇਰੇ ਵੀਰ ਨੇ ਤਾਂ ਕਦੀ ਕੁਛ ਕਿਹਾ ਹੀ ਨਹੀਂ ਕਿਸੇ ਨੂੰ।
ਹਾਂਜੀ।
ਸਰ, ਇੱਕ ਭਿੱਖੀਵਿੰਡ ਦੇ ਵਿੱਚ ਕੋਈ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ, ਕੀ ਮਸਲਾ ਸਰ ਤੇ ਕੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਗਈ?
ਇੱਕ ਕੱਲ੍ਹ ਨਾ ਇੰਟੀਮੇਸ਼ਨ ਆਈ ਸੀਗੀ ਕਿ ਆ ਸਟੇਡੀਅਮ ਦੇ ਵਿੱਚ ਕੁਛ ਮੁੰਡੇ ਮੁੰਡੇ ਇਕੱਠੇ ਹੋਏ ਨੇ, ਆਪਸ ਵਿੱਚ ਉਹ ਕੁਛ ਜੇਲ੍ਹ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਕੋਈ ਕਨਫਲਿਕਟ ਸੀਗਾ, ਉਹਨੂੰ ਸੁਲਝਾਉਣ ਵਾਸਤੇ ਇਕੱਠੇ ਹੋਏ ਸੀਗੇ। ਉੱਥੇ ਇੱਕ ਦੂਜੇ ਦੇ ਨਾਲ ਗਾਲੋ ਗਾਲੀ ਹੋ ਗਈ ਤੇ ਗੋਲੀ ਚਲਾਤੀ ਇਹਨਾਂ ਨੇ। ਢਾਈ ਵਜੇ ਦਾ ਟਾਈਮ ਸੀਗਾ ਕੱਲ। ਉਹ ਕ੍ਰਾਸ ਫਾਇਰਿੰਗ ਦੇ ਵਿੱਚ ਇੱਕ ਬੰਦੇ ਦੀ ਲੱਤ 'ਚ ਵੱਜ ਗਈ ਗੋਲੀ, ਉਹ ਸੁਰ ਸਿੰਘ ਦਾਖਲ ਆ। ਰਾਤੀ ਅਸੀਂ ਆਪਦੀ ਸਟੇਟਮੈਂਟ ਤੇ ਪਰਚਾ ਦਿੱਤਾ ਇਹਨਾਂ ਦੋਨਾਂ ਧਿਰਾਂ ਤੇ, ਕਿਉਂਕਿ ਇਹਨਾਂ ਉੱਥੇ ਪੂਰਾ ਦੰਗਾ ਕੀਤਾ।
ਕਾਨੂੰਨ ਵਿਵਸਥਾ ਨੂੰ ਹੱਥ 'ਚ ਲਿਆ ਪੂਰਾ। ਤੇ ਕੀ ਕੋਈ ਪਤਾ ਲੱਗਿਆ ਵੀ ਜਿਹੜੇ ਪਿਸਤੌਲ ਦੇ ਨਾਲ ਜਾਂ ਕਿਹੜੀ- ਜਿਹੜੀ ਗਨ ਦੇ ਨਾਲ ਫਾਇਰ ਕੀਤੇ ਉਹ ਅ, ਲਾਇਸੈਂਸੀ ਸੀ ਜਾਂ ਕਿੱਦਾਂ?
ਉਹ ਮੌਕੇ ਤੋਂ ਮੌਕੇ ਤੋਂ ਖੋਲ ਬਾਰਾਂ ਬੋਰ ਦੇ ਦੋ ਖੋਲ ਮਿਲੇ ਨੇ। ਬਾਕੀ ਤਸਦੀਕ ਕਰਦੇ ਹਾਂ, ਤਫਤੀਸ਼ ਦੇ ਵਿੱਚ ਪਤਾ ਲੱਗ ਜੂ ਕੀ ਕੀ ਚੱਲਿਆ ਉੱਥੇ।